Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ Beetroot ਹਲਵਾ, ਯਾਨੀ ਕਿ Chukandar ਦਾ ਹਲਵਾ। Chukandar ਖਾਣਾ ਸਾਡੇ ਸਰੀਰ ਲਈ ਬਹੁਤ ਹੀ ਵਧੀਆ ਹੈ, ਇੱਕ ਬਹੁਤ ਹੀ ਗੁਣਕਾਰੀ ਹੁੰਦਾ ਹੈ ਤੇ ਇਹਨੂੰ ਖਾਣ ਦੇ ਨਾਲ ਸਾਡੇ ਸਰੀਰ ਵਿੱਚ ਖੂਨ ਦੀ ਕਮੀ ਨੂੰ ਇਹ ਦੂਰ ਕਰਦਾ ਹੈ। Chukandar ਦਾ ਹਲਵਾ ਬਣਾਉਣ ਵਾਸਤੇ ਆਪਾਂ ਇੱਥੇ ਲਿਆ ਜੀ 250 ਗ੍ਰਾਮ ਲਿਆ Chukandar, ਤੇ ਇਹਨੂੰ ਆਪਾਂ ਪਹਿਲਾਂ ਚੰਗੀ ਤਰੀਕੇ ਨਾਲ ਛਿੱਲ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਕੱਦੂਕਸ਼ ਕਰਾਂਗੇ ਧੋ ਕੇ। Chukandar ਦੀ ਆਪਾਂ ਥੋੜੀ ਮੋਟੀ ਮੋਟੀ ਛਿੱਲ ਉਤਾਰ ਦਿੰਦੇ ਹਾਂ। ਤੁਸੀਂ ਆਪਣੀ ਲੋੜ ਮੁਤਾਬਕ Chukandar ਆ ਜਿਹੜਾ ਘੱਟ ਵੱਧ ਵੀ ਲੈ ਸਕਦੇ ਹੋ। Chukandar ਨੂੰ ਆਪਾਂ ਛਿੱਲ ਕੇ ਧੋ ਲਿਆ ਚੰਗੀ ਤਰੀਕੇ ਨਾਲ ਤੇ ਹੁਣ ਇਹਨੂੰ ਕਰ ਲੈਂਦੇ ਹਾਂ ਜੀ ਕੱਦੂਕਸ਼। ਕੱਦੂਕਸ਼ ਆਪਾਂ ਪੂਰੇ ਮੋਟੇ ਪੀਸ ਨਹੀਂ ਕਰਨਾ, ਥੋੜੇ ਜਿਹੇ ਨੋਰਮਲ ਸਾਈਜ਼ ਆ, ਇੱਧਰੋਂ ਆਪਾਂ ਕੱਦੂਕਸ਼ ਕਰ ਲਾਂਗੇ। Chukandar ਆਪਾਂ ਕਰ ਲਿਆ ਕੱਦੂਕਸ਼ ਤੇ ਹੁਣ ਬਣਾਉਂਦੇ ਆ ਜੀ ਹਲਵਾ। 2 ਚਮਚੇ ਆਪਾਂ ਘਿਓ ਦੇ ਪਾ ਦਾਂਗੇ, ਦੇਸੀ ਘਿਓ ਦੇ। ਤੇ ਨਾਲ ਹੀ ਹੁਣ ਆਪਾਂ ਪਾ ਦਾਂਗੇ ਜੀ ਕੱਦੂਕਸ਼ ਕੀਤਾ ਹੋਇਆ Chukandar. ਤੇ ਇਹਨੂੰ ਚੰਗੀ ਤਰ੍ਹਾਂ ਆਪਾਂ Chukandar ਨੂੰ ਘਿਓ ਦੇ ਵਿੱਚ ਭੁੰਨਾਂਗੇ ਜੀ। ਘੱਟ ਤੋਂ ਘੱਟ ਆਪਾਂ 10 ਮਿੰਟ ਵਾਸਤੇ Chukandar ਨੂੰ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨਾਂਗੇ ਤੇ ਉਸ ਤੋਂ ਬਾਅਦ ਆਪਾਂ ਬਾਕੀ ਦਾ ਸਮਾਨ ਪਾਵਾਂਗੇ। ਹੁਣ ਇਹਨੂੰ ਮਿਕਸ ਕਰ ਲੈਂਦੇ ਆ ਤੇ 10 ਮਿੰਟ ਤੱਕ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨ ਲਾਂਗੇ Chukandar ਨੂੰ। 10 ਮਿੰਟ ਆਪਾਂ Chukandar ਨੂੰ ਘਿਓ ਦੇ ਵਿੱਚ ਚੰਗੀ ਤਰੀਕੇ ਨਾਲ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ 1 ਗਲਾਸ ਆਪਾਂ ਇੱਥੇ ਦੁੱਧ ਦੇ ਲਿਆ, ਤੁਸੀਂ ਗਾਈ ਦਾ, ਮੱਝ ਦਾ ਕੋਈ ਵੀ ਦੁੱਧ ਲੈ ਸਕਦੇ ਹੋ। ਤੇ ਹੁਣ Chukandar ਨੂੰ ਆਪਾਂ ਦੁੱਧ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਦੁੱਧ ਆ ਜਿਹੜਾ ਇਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਦਾਂਗੇ। ਦੁੱਧ ਨੂੰ ਆਪਾਂ Chukandar ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਆਪਾਂ ਇੱਥੇ ਲਏ ਨੇ ਜੀ ਮਗਜ। ਤੁਸੀਂ ਡਰਾਈ ਫਰੂਟ ਆਪਣੀ ਪਸੰਦ ਦਾ ਕੋਈ ਵੀ ਲੈ ਸਕਦੇ ਹੋ ਤੇ ਡਰਾਈ ਮਗਜ ਨੂੰ ਵੀ ਆਪਾਂ ਪਾ ਦਾਂਗੇ ਦੁੱਧ Chukandar ਦੇ ਵਿੱਚ, ਥੋੜ੍ਹੇ ਜਿਹੇ ਆਪਾਂ ਰੱਖ ਲਾਂਗੇ। ਤੇ ਨਾਲ ਹੀ ਆਪਾਂ ਇੱਥੇ ਲਿਆ ਕੌਲੀ ਦਾ ਚੌਥਾ ਹਿੱਸਾ ਆਪਾਂ ਲਈ ਹੈ ਖੰਡ, ਖੰਡ ਨੂੰ ਵੀ ਪਾ ਦਾਂਗੇ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਕਰ ਦਿੰਦੇ ਹਾਂ ਜੀ ਮਿਕਸ ਤੇ 2 ਮਿੰਟ ਆਪਾਂ ਸੇਕ ਲਵਾ ਲਾਂਗੇ।
ਖੰਡ ਨੂੰ ਵੀ ਆਪਾਂ Chukandar ਦੇ ਵਿੱਚ ਚੰਗੀ ਤਰੀਕੇ ਨਾਲ ਖੋਰ ਲਿਆ। ਤੇ ਹੁਣ ਆਪਾਂ ਇੱਥੇ ਅੱਧੀ ਕੌਲੀ ਲਈ ਹੈ ਜੀ ਮਿਲਕ ਪਾਊਡਰ। ਤੁਸੀਂ ਮਿਲਕ ਪਾਊਡਰ ਦੀ ਜਗ੍ਹਾ ਖੋਇਆ ਵੀ ਪਾ ਸਕਦੇ ਹੋ। ਆਪਾਂ ਪਾਵਾਂਗੇ ਜੀ ਮਿਲਕ ਪਾਊਡਰ। ਇਹਨੂੰ ਸਾਰੇ ਨੂੰ ਕਰ ਦਾਂਗੇ Beetroot ਦੇ ਵਿੱਚ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਤੋਂ ਬਾਅਦ 2 ਮਿੰਟ ਆਪਾਂ ਸੇਕ ਲਵਾਵਾਂਗੇ ਤੇ ਉਸ ਤੋਂ ਬਾਅਦ ਆਪਣਾ Chukandar ਦਾ ਹਲਵਾ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ। ਤੁਸੀਂ ਜ਼ਰੂਰ ਬੱਚਿਆਂ ਨੂੰ ਤੇ ਆਪ ਵੱਡਿਆਂ ਨੂੰ ਸਾਰਿਆਂ ਨੂੰ ਬਣਾ ਕੇ ਜ਼ਰੂਰ ਖਵਾਇਓ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਸਰੀਰ ਵਾਸਤੇ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਤੇ ਲਓ ਜੀ, ਆਪਣਾ ਹਲਵਾ ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਆਪਾਂ ਇਹਨੂੰ ਕੱਢ ਲੈਣਾ ਜੀ ਇੱਕ ਬਾਉਲ ਦੇ ਵਿੱਚ। ਤੇ ਲਓ ਜੀ, Beetroot ਹਲਵਾ ਆਪਣਾ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ। ਬਹੁਤ ਹੀ ਵਧੀਆ ਆਪਣਾ ਹਲਵਾ ਬਣਿਆ। ਉੱਪਰੋਂ ਦੀ ਆਪਾਂ ਥੋੜ੍ਹੇ ਜਿਹੇ ਪਾ ਦਾਂਗੇ ਜੀ ਮਗਜ਼ ਗਾਰਨਿਸ਼ ਵਾਸਤੇ। ਤੇ ਲਓ ਜੀ, ਆਪਣਾ ਹਲਵਾ ਹੁਣ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ, ਤੇ ਜਿਹੜਾ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਤੇ ਹੈਲਦੀ ਵੀ ਹੁੰਦਾ। ਜੇਕਰ ਤੁਹਾਨੂੰ ਅੱਜ ਦੀ ਰੈਸਪੀ Beetroot ਹਲਵੇ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਅੱਗੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।